ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੇ ਪਲੱਸ ਅਗਲੇ ਸੱਤ ਅੱਠ ਦਿਨ, ਯਾਨੀ ਕਿ ਪੰਜ ਅਕਤੂਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਗੱਲ ਕਲੀਅਰ ਕਰ ਦਈਏ ਕਿ ਸਿਸਟਮ ਕੋਈ ਨਹੀਂ ਆ ਰਿਹਾ ਵੱਡਾ ਸਿਸਟਮ, ਜਿਵੇਂ ਕਿ ਪਿੱਛੇ ਗੱਲਾਂ ਚੱਲਦੀਆਂ ਮੀਡੀਆ ਦੇ ਵਿੱਚ ਕਿ ਤਗੜਾ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਬਹੁਤ ਭਾਰੀ ਮੀਂਹ ਲਵਾਵੇਗਾ। ਸੋ ਇੱਦਾਂ ਦਾ ਕੋਈ ਜਿਹੜਾ ਅਪਡੇਟ ਜਾਂ ਕੋਈ ਇੱਦਾਂ ਦੇ ਹਾਲਾਤ ਬਣਦੇ ਨਜ਼ਰ ਨਹੀਂ ਆ ਰਹੇ। ਕੋਈ ਐਕਟਿਵ ਸਿਸਟਮ ਆਵੇ, ਐਕਟਿਵ ਸਿਸਟਮ ਆਵੇਗਾ, ਉਹ ਹੋ ਸਕਦਾ ਅਕਤੂਬਰ ਦੇ ਦੂਜੇ ਹਫ਼ਤੇ ਜਾਂ ਤੀਜੇ ਹਫ਼ਤੇ ਤੱਕ ਆ ਸਕਦਾ। ਫਿਲਹਾਲ ਆਪਾਂ ਗੱਲ ਕਰਨੀ ਆ ਆਉਂਦੇ ਸੱਤ ਅੱਠ ਦਿਨਾਂ ਦੀ, ਅਤੇ ਅੱਜ ਹੈ ਦਿਨ ਹੈ ਜਿਹੜਾ ਅੱਜ ਐਤਵਾਰ ਦਾ ਜੀ, ਅਤੇ ਅਠਾਈ ਸਤੰਬਰ ਹੈ, ਸਵੇਰ ਦੇ ਲਗਭਗ ਪੌਣੇ ਕੁ ਅੱਠ ਵੱਜ ਚੱਲੇ ਆ। ਪੰਜਾਬ ਦੀ ਗੱਲ ਕਰੀਏ, ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤੁਸੀਂ ਨਾਲ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਮੌਸਮ ਬਿਲਕੁਲ ਸਾਫ਼ ਹੈ, ਧੁੱਪਾਂ ਜਿਹੜੀਆਂ ਨੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਅੱਜ ਚੜ੍ਹੀ ਹੋਈ ਆ ਸਵੇਰ ਤੋਂ। ਸੋ ਇੱਕ ਤਾਂ ਆਪਾਂ ਗੱਲ ਕਰਨੀ ਆ, ਇੱਕ ਕੱਲ੍ਹ ਮੀਂਹ ਵਾਲਾ ਸਿਸਟਮ ਲੱਗਣ ਜਾ ਰਿਹਾ, ਕੱਲ੍ਹ ਅਤੇ ਪਰਸੋਂ ਉਨੱਤੀ ਅਤੇ ਤੀਹ ਸਤੰਬਰ ਨੂੰ ਟੁੱਟਵੇਂ ਤੌਰ 'ਤੇ, ਉਹ ਵੀ ਕਿਤੇ ਗਿਣੇ ਚੁਣੇ ਖੇਤਰਾਂ ਦੇ ਵਿੱਚ, ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਪੰਜ ਦਸ ਪਰਸੈਂਟ ਖੇਤਰ ਹੋ ਸਕਦੇ ਨੇ ਪੰਜਾਬ ਦੇ ਜਿੱਥੇ ਹਲਕੇ ਟੁੱਟਵੇਂ ਜਿਹੇ ਮੀਂਹ ਜਿਹੜੇ ਆ ਵੇਖਣ ਨੂੰ ਮਿਲ ਸਕਦੇ ਨੇ। ਹਰਿਆਣੇ ਦੇ ਵੀ ਪੰਜ ਦਸ ਪਰਸੈਂਟ ਖੇਤਰ ਹੋ ਸਕਦੇ ਨੇ। ਸੋ ਇਹ ਕਿਹੜੇ ਖੇਤਰ ਹੋ ਸਕਦੇ ਨੇ, ਇਹ ਕੁਦਰਤ ਦੇ ਹੱਥ ਵੱਸ ਹੈ, ਪਰਮਾਤਮਾ ਦੇ ਹੱਥ ਵੱਸ ਹੈ। ਆਸਾਰ ਜਿਹੜੇ ਨੇ ਉਹ ਦੁਆਬਾ ਖੇਤਰ ਅਤੇ ਪੁਆਧ ਖੇਤਰ ਤੋਂ ਲੈ ਕੇ ਇੱਧਰ ਹਰਿਆਣੇ ਦੇ ਕੁਛ ਖੇਤਰਾਂ ਦੇ ਵਿੱਚ ਪੰਜ ਸੱਤ ਪਰਸੈਂਟ ਕਣੀਆਂ ਜਿਹੜੀਆਂ ਡਿੱਗ ਸਕਦੀਆਂ ਨੇ ਇਹਨਾਂ ਖੇਤਰਾਂ ਦੇ ਵਿੱਚ ਉਨੱਤੀ ਅਤੇ ਤੀਹ ਸਤੰਬਰ ਨੂੰ। ਇਸ ਤੋਂ ਬਾਅਦ ਫਿਰ ਅੱਗੇ ਵਧਦੇ ਹਾਂ ਅਤੇ ਦੋ, ਤਿੰਨ, ਚਾਰ ਇਹਨਾਂ ਦਿਨਾਂ ਦੇ ਵਿੱਚ, ਯਾਨੀ ਕਿ ਦੋ, ਤਿੰਨ, ਚਾਰ ਅਕਤੂਬਰ ਦੇ ਵਿੱਚ ਇੱਕ ਹੋਰ ਮੀਂਹ ਵਾਲਾ ਸਿਸਟਮ ਲੱਗੇਗਾ, ਜਿਹੜਾ ਕਿ ਟੁੱਟਵੇਂ ਤੌਰ 'ਤੇ ਫਿਰ ਤੋਂ ਮੀਂਹ ਵਾਲੇ ਸਪੈਲ ਲਗਵਾਵੇਗਾ, ਜਿਹਦੇ ਨਾਲ ਦੋ, ਤਿੰਨ ਅਤੇ ਚਾਰ ਅਤੇ ਹੋ ਸਕਦਾ ਪੰਜ ਅਕਤੂਬਰ ਨੂੰ ਵੀ ਕਿਤੇ ਨਾ ਕਿਤੇ ਟੁੱਟਵੇਂ ਤੌਰ 'ਤੇ ਛਰਾਟੇ ਲੱਗ ਸਕਦੇ ਨੇ। ਸੋ ਇਹ ਦੋਨੋਂ ਹਲਕੇ ਸਿਸਟਮ ਨੇ, ਇਹਦੇ ਵਿੱਚ ਕੋਈ ਵੱਡਾ ਫੇਰ ਬਦਲ, ਕੋਈ ਵੱਡਾ ਭਾਰੀ ਮੀਂਹ ਨਹੀਂ ਹੈ। ਸੋ ਫਿਲਹਾਲ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਵੱਡੇ ਲੈਵਲ ਦੇ ਮੀਂਹ ਦੇ ਕੋਈ ਆਸਾਰ ਨਹੀਂ ਹੈ। ਜਾਂਦੇ ਜਾਂਦੇ ਜੀ ਇੱਕ ਨਜ਼ਰ ਤੁਹਾਨੂੰ ਅਪਡੇਟ 'ਤੇ ਲਵਾ ਦਿੰਦੇ ਹਾਂ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਅਠਾਈ ਸਤੰਬਰ ਦੀ ਤਰੀਕ ਪਈ ਹੋਈ ਹੈ। ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ ਅਠਾਈ, ਉਨੱਤੀ, ਤੀਹ ਸਤੰਬਰ, ਇੱਕ, ਦੋ, ਤਿੰਨ, ਚਾਰ, ਪੰਜ ਅਕਤੂਬਰ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕਿਉਂਕਿ ਮੀਂਹ ਜਿਹੜੇ ਆ ਉਹ ਟੁੱਟਵੇਂ ਤੌਰ 'ਤੇ ਲੱਗਣੇ ਆ, ਕੋਈ ਭਾਰੀ ਮੀਂਹ ਨਹੀਂ ਹੈ, ਇਸ ਲਈ ਅਲਰਟ ਵੀ ਕੋਈ ਨਹੀਂ ਹੈ। ਅਤੇ ਮੌਸਮ ਲਗਭਗ ਮੌਸਮ ਵਿਭਾਗ ਦੇ ਮੁਤਾਬਕ ਬਿਨਾਂ ਅਲਰਟ ਤੋਂ, ਬਿਨਾਂ ਚੇਤਾਵਨੀ ਤੋਂ ਖੁਸ਼ਕ ਬਣਿਆ ਰਹੇਗਾ। ਟੁੱਟਵੇਂ ਛਰਾਟੇ ਕੁਛ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ। ਸ਼ੁਕਰੀਆ ਜੀ, ਧੰਨਵਾਦ।